ਬਈ ਹਜੇ ਤੱਕ ਅ, ਫੜਿਆ ਵੀ ਨਹੀਂ ਜਾ ਰਿਹਾ, ਤਿੰਨ ਦਿਨ ਹੋ ਗਏ ਥਰਮੈਟ ਦੇਖੇ ਨੂੰ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ?
ਹਾਂਜੀ ਹਾਂ। ਮਾਹੌਲ ਤਾਂ ਜੀ ਪਿੰਡ 'ਚ ਤਾਂ ਪੂਰਾ ਮਾਹੌਲ ਡਰਦਾ ਜੀ, ਕੋਈ ਖੇਤਾਂ 'ਚ ਅਸੀਂ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ, ਕੋਈ ਫੜਦਾ ਹੀ ਨਹੀਂ। ਕੱਲ੍ਹ ਜਿਵੇਂ ਬਾਜਰੇ 'ਚ ਬੈਠੇ ਤਾਂ ਫੜ ਸਕਦੇ, ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ, ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ। ਅਸੀਂ ਤਿੰਨ ਦਿਨ ਹੋ ਗਏ ਦੇਖ ਰਹੇ ਹਾਂ, ਕੋਈ ਕਦੇ ਆ ਗਏ ਕਦੇ ਜਾਲ ਲਾ ਜਾਂਦੇ, ਦਾ- ਜਾਲ ਨਾਲ ਥੋੜ੍ਹਾ ਫੜਿਆ ਜਾਂਦਾ ਉਹ।
ਹੁਣ ਉਹਨਾਂ ਕੋਲ ਅ, ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਉਹ ਗਨ ਅ, ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨ ਵਾਸਤੇ।
ਨਹੀਂ, ਅਸੀਂ ਕੱਲ੍ਹ ਪਰਸੋਂ ਦੇਖ ਰਹੇ ਹਾਂ, ਕੋਈ ਗੱਲਬਾਤ ਬਣ ਨਹੀਂ ਰਹੀ ਜੀ। ਐਡੀ ਕਿੱਡੀ ਕੁ ਚੀਜ਼ ਆ ਉਹਦਾ, ਜੇ ਪਿੰਡ ਵਾਲਿਆਂ ਨੂੰ ਇਸ ਕਹਿ ਦੇਣ ਵੀ ਤੁਸੀਂ ਇਹਨੂੰ ਮਾਰ ਦਿਓ, ਪਿੰਡ ਵਾਲੇ ਹੀ ਮਾਰ ਦੇਣ ਮੈਨੂੰ ਲੱਗਦਾ। ਉਹ ਕਹਿੰਦੇ ਨੇ ਫਿਰ ਇਹਨੂੰ ਗੋਲੀ ਨਹੀਂ ਮਾਰ ਸਕਦੇ, ਤੁਸੀਂ ਫੜ ਨਹੀਂ ਸਕਦੇ।
ਅਜੇ ਤੱਕ ਕੋਈ ਉਹਨੇ ਵੈਸੇ ਕੋਈ ਨੁਕਸਾਨ ਕੀਤਾ ਹੈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ ਦੋ ਕੁੱਤੇ ਮਾਰੇ ਨੇ ਇੱਥੇ ਡੇਰੇ 'ਚ, ਕੁੱਤੇ ਫ- ਫੜੇ। ਕੱਲ੍ਹ ਸਪਰੇਅ ਕਰਨ ਗਏ ਤੇ ਉਦੋਂ ਖੇ ਅੰਬ ਦੇ ਉੱਪਰ ਬੈਠਾ, ਇਕੱਲੇ ਦਰਖਤ ਦੇ ਉੱਪਰ ਬਹਿ ਜਾਂਦਾ ਜਿੱਥੇ ਇਕੱਲਾ ਦਰਖਤ ਹੁੰਦਾ।
ਹਾਂਜੀ ਸਰ, ਅ, ਦੱਸ ਦਿਓ ਸਰ, ਇਹ ਕਿਹੜੀਆਂ ਜਿਹੜੀਆਂ ਗਨਸ ਹੈਗੀਆਂ ਨੇ, ਅ, ਕਿਸ ਤਰ੍ਹਾਂ ਉਸ ਨੂੰ ਮਤਲਬ ਕਿ ਪਕੜਿਆ ਜਾਂਦਾ ਹੈ?
ਇਹ ਟਰੰਕੁਲਾਈਜ਼ ਗਨ ਹੈ ਜੀ। ਇਹਦੇ ਨਾਲ ਆਪਾਂ ਇੰਜੈਕਸ਼ਨ ਲਾ ਸਕਦੇ ਹਾਂ ਜਾਨਵਰ ਨੂੰ।
ਤੇ ਵੀ ਮੈਂ ਬੇਹੋਸ਼ ਹੋ ਜਾਂਦਾ, ਕਿੰਨੀ ਕੁ ਦੇਰ ਚ ਉਹ ਬੇਹੋਸ਼?
ਹਾਂਜੀ, ਬੇਹੋਸ਼ ਹੋ ਜਾਂਦਾ। ਇਹਦੇ ਡੋਜ਼ ਲੱਗਦੀ ਆ ਇਹਦੇ weight ਦੇ ਹਿਸਾਬ ਨਾਲ।